ਸਿੱਧੂ ਸਾਹਿਬ, ਹੁਣ ਆਪਾਂ ਆਉਣੇ ਆ ਪਟਿਆਲਾ ਸੀਟ ਦੇ ਉੱਤੇ। ਦੇਖਿਆ ਜਾਵੇ ਉੱਥੇ ਜਿਹੜੇ ਡਾਕਟਰ ਗਾਂਧੀ ਸੀ, ਉਹ ਪਹਿਲਾਂ ਆਮ ਆਦਮੀ ਵੱਲੋਂ ਜਿੱਤੇ ਸੀ, ਪਰ ਹੁਣ ਜਿਹੜੀ ਉਹਨਾਂ ਕੋਲੇ ਜਿਹੜੀ ਹੈ ਪਾਰਟੀ ਹੈ ਉਹ ਕਾਂਗਰਸ ਪਾਰਟੀ, ਉਹਦੇ ਵਿੱਚ ਵੀ ਕਾਫੀ ਸਰਗਰਮ ਹੈ। ਤੇ ਦੇਖਿਆ ਜਾਵੇ parneet kaur ਕਾਂਗਰਸ ਦੇ ਵਿੱਚ ਸੀ, ਉਹ ਹੁਣ ਬੀਜੇਪੀ 'ਚ ਸ਼ਾਮਲ ਹੋ ਗਏ। ਤੁਹਾਨੂੰ ਕੀ ਲੱਗਦਾ ਇਸ ਇਸ ਸੀਟ ਬਾਰੇ?
ਬਸ ਹੁਣ ਤਾਂ ਦੇਖਿਆ ਹੀ ਜਾਵੇ।
ਅੱਛਾ
ਸਥਿਤੀ ਹੈ ਜਿਹੜੀ ਨਾ, ਉਹ ਬੜੀ ਉੱਥੇ ਰੌਚਕ ਹੈ। ਆਮ ਆਦਮੀ ਪਾਰਟੀ ਨੇ ਉੱਥੇ ਡਾਕਟਰ ਬਲਬੀਰ ਹੋਰਾਂ ਨੂੰ ਲਿਆਂਦਾ, ਉਹ ਸਿਹਤ ਮੰਤਰੀ ਹੈ।
ਜੀ।
ਕਿਉਂਕਿ ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਪੰਜ ਕੈਬਨਿਟ ਮੰਤਰੀ ਉਤਾਰਨੇ ਪਏ, ਵੀ ਪੰਜਾਬ ਦੇ ਵਿੱਚ ਤੇਰਾਂ ਚਿਹਰੇ ਹੈ ਨਹੀਂ ਸੀ ਤੁਹਾਡੇ ਕੋਲੇ, ਇਹ ਸਵਾਲ ਲੋਕਾਂ ਦੇ ਮਨਾਂ 'ਚ ਵੀ ਹੈ। ਪਰ ਇਹਨਾਂ ਦੀ ਪਹਿਚਾਣ ਬਣੀ ਹੋਈ ਸੀ, ਇਹਨਾਂ ਨੂੰ ਉੱਥੇ ਲਿਆਂਦਾ। ਚਲੋ ਉਹ ਕੀ ਹੈ ਕਿ ਹੁਣ ਇਹਨਾਂ ਦੀ ਥਾਂ ਤੇ ਕਿਹਨੂੰ ਐਡਜਸਟ ਕਰਨਾ ਉਹ ਉਹ ਤਾਂ ਪਾਰਟੀ ਦਾ ਕੰਮ ਹੈ। ਪਰ ਡਾਕਟਰ ਗਾਂਧੀ ਹੋਰੇ ਆ ਜਦੋਂ ਕਾਂਗਰਸ ਦੇ ਵਿੱਚ ਗਏ ਆ, ਬਹੁਤ ਲੋਕਾਂ ਨੇ ਸਵਾਲ ਚੱਕੇ ਕਿ ਤੁਸੀਂ ਤਾਂ ਕਾਂਗਰਸ ਨੂੰ ਨਿੰਦਦੇ ਰਹੇ। ਡਾਕਟਰ ਗਾਂਧੀ ਦਾ ਇੱਕੋ ਹੀ ਕਹਿਣਾ ਕਿ ਜਦੋਂ ਜਮਹੂਰੀ ਗੱਠਜੋੜ ਦੀ ਗੱਲ ਆਉਂਦੀ ਹੈ, ਜਦੋਂ ਜਮਹੂਰੀ ਤਾਕਤਾਂ ਦੀ ਗੱਲ ਆਉਂਦੀ ਹੈ, ਜਿਹੜਾ ਡੈਮੋਕ੍ਰੈਟਿਕ ਹੈ, ਕਿ ਉਹਨਾਂ ਦੇ ਵਾਸਤੇ ਹੁਣ ਕਾਂਗਰਸ ਸਹੀ ਹੈ।
ਹੂੰ
ਮਤਲਬ ਉਹ ਇਹ ਨਹੀਂ ਕਹਿੰਦੇ ਕਿ ਪਿਛਲੇ ਸਮੇਂ 'ਚ ਗਲਤ ਨਹੀਂ ਕੀਤਾ, ਪਰ ਜੋ ਮੋਦੀ ਕਰ ਰਿਹਾ, ਜੋ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹਦੇ ਉਹਦੇ ਮੁਕਾਬਲੇ ਇਹ ਚੰਗੀ ਹੈ।
ਵੀ ਉਹਨਾਂ ਮੁਕਾਬਲੇ
ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਜਾਣਾ ਨਹੀਂ ਸੀ, ਹਾਲਾਂਕਿ ਆਮ ਆਦਮੀ ਪਾਰਟੀ ਦਾ ਅਲਾਈਅੰਸ ਹੈ ਬਾਹਰ, ਇੱਥੇ ਇਹ ਅੱਡ ਅੱਡ ਲੜ ਰਹੇ, ਬਾਕੀ ਥਾਵਾਂ ਤੇ ਇਕੱਠੇ ਆ।
ਹੂੰ
ਤੇ ਡਾਕਟਰ ਗਾਂਧੀ ਹੋਰਾਂ ਦੇ ਹੱਕ ਦੇ ਵਿੱਚ ਬਹੁਤ ਕੁਛ ਹੈ ਕਹਿਣ ਨੂੰ, ਕਿਉਂਕਿ ਇੱਕ ਡਾਕਟਰ ਨੇ ਤੇ ਬਿਲਾਸਪੁਰ ਪਿੰਡ ਦੇ ਵਿੱਚ ਉਹਨਾਂ ਦੀ ਪੋਸਟਿੰਗ ਰਹੀ। ਮੈਂ ਜਿਹੜੀਆਂ ਗੱਲਾਂ ਪਰਸਨਲੀ ਜਾਣਦਾ ਤੁਹਾਡੇ ਨਾਲ ਉਹ ਵੀ ਸਾਂਝੀਆਂ ਕਰਦਾ, ਹਾਲਾਂਕਿ ਬਿਲਾਸਪੁਰ ਉਹਨਾਂ ਦੇ ਹਲਕੇ 'ਚ ਨਹੀਂ ਪੈਂਦਾ।
ਹੂੰ ਹੂੰ ਜੀ।
ਇੱਥੋਂ ਬੱਸਾਂ ਭਰ ਭਰ ਉੱਥੇ ਪਿੰਡ ਜਾਂਦੀਆਂ, ਸੌਰੀ ਹਸਪਤਾਲ ਦੇ ਵਿੱਚ।
ਅੱਛਾ,
ਉਹਨਾਂ ਦੀ ਫੀਸ ਅੱਜ ਵੀ ਬਹੁਤ ਘੱਟ ਹੈ। ਉੱਥੇ ਇੱਕ ਸਮਾਜ ਸੇਵੀ ਬੀਬੀ ਹੈ, ਡਾਕਟਰ ਹੈ, ਉਹਨੇ ਕਲੀਨਿਕ ਖੋਲ੍ਹਿਆ ਚੈਰੀਟੇਬਲ, ਪੰਜ ਸੌ ਰੁਪਈਆ ਫੀਸ ਹੈ।
ਠੀਕ ਹੈ।
ਤੇ ਡਾਕਟਰ ਗਾਂਧੀ ਹੋਰਾਂ ਦਾ ਪਰਸਨਲ ਕਲੀਨਿਕ ਹੈ, ਜਿਵੇਂ ਆਮ ਡਾਕਟਰਾਂ ਦਾ ਹੁੰਦਾ। ਇਹਨਾਂ ਦੀ ਪਤਾ ਨਹੀਂ ਪੰਜਾਹ ਰੁਪਏ ਫੀਸ ਹੈ ਕਿ ਸੌ ਹੈ, ਤੇ ਕੋਲੋਂ ਵੀ ਦਵਾਈਆਂ ਦੇ ਕੇ ਤੋਰ ਦਿੰਦੇ ਆ।
ਅੱਛਾ
ਜੇ ਐਵੇਂ ਲੱਗੇ ਨਾ ਮੇਰੇ ਵਰਗੇ ਦੀ ਸ਼ਕਲ ਦੇਖ ਕੇ, ਯਾਰ ਇਹਦਾ ਵੀ ਐਂ ਨਹੀਂ ਪਤਾ ਕੱਲ੍ਹ ਨੂੰ ਜੇਬ 'ਚ ਪੈਸੇ ਹੋਏ ਨਾ ਹੋਏ, ਵੀ ਇਹ ਦਵਾਈ ਲੈਣ ਆਉਣਗੇ ਕਿ ਨਹੀਂ ਆਉਣਗੇ, ਉਹ ਉਹਦੀ ਕਹਿੰਦੇ ਆਹ ਚੱਕ ਦਵਾਈ, ਆਹ ਚੱਕ ਕਿਰਾਏ ਦੇ ਪੈਸੇ, ਦਵਾਈ ਲੈਣ ਆ ਜੀ, ਊਂ ਹੀ ਨਾ ਮਰਜੀ ਕਿਤੇ।
ਅੱਛਾ,
ਇਹ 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 ਉਹਨਾਂ ਦਾ ਪਲੱਸ ਪੁਆਇੰਟ ਹੈ।
ਕੀ ਬਾਤ।
ਤੁਸੀਂ ਵੀ ਦੇਖਿਆ ਇੱਕ ਪਿੰਡ 'ਚ ਆਪਾਂ ਗਏ ਸੀ, ਉਹ ਖਾਣਾ ਖਾ ਰਹੇ ਸੀਗੇ, ਆਪਾਂ ਵੀ ਸਾਈਡ 'ਤੇ ਬੈਠੇ ਸੀ ਨਾ,
ਹੂੰ
ਉਹ ਇਹੋ ਜਿਹੇ ਸੋਫੇ ਦੇ ਉੱਤੇ ਕਹਿੰਦੇ ਆਰਾਮ ਕਰਨਾ ਹੋਊਗਾ ਜੀ, ਫਲਾਨਾ ਏਸੀ ਵਾਲਾ ਕਮਰਾ ਆਇਆ, ਉਹਦਾ ਗੱਲਾਂ ਕਰਦੇ ਨੇ ਡਾਕਟਰ ਗਾਂਧੀ ਇੱਥੇ ਠੇਡੇ ਹੋਏ।
ਹਾਂ, ਉਹ ਸੋਫੇ ਤੇ ਬੈਠ, ਹਾਂ
ਇਹ ਦਿਖਾਵੇ ਵਾਸਤੇ ਨਹੀਂ, ਇਹ ਐਕਚੁਅਲ ਦੇ ਵਿੱਚ ਹੈ।
ਬਿਲਕੁਲ, ਜੋ ਨੈਚੁਰਲ ਦਿਸ ਰਿਹਾ ਨਾ ਜੀ।
ਉਹਨਾਂ ਲੋਕਾਂ ਚੋਂ ਨਹੀਂ ਡਾਕਟਰ ਗਾਂਧੀ ਕਿ ਜੀ ਰੋਟੀ ਘਰੋਂ ਲੈ ਕੇ ਜਾਣੀ ਹੈ, ਪੈਕ ਕਰਾ ਕੇ ਤੇ ਬਹਿਣਾ ਕਿਸੇ ਦੇ ਗਰੀਬ ਜਿਹੇ ਦੇ ਘਰੇ ਆ, ਵੀ ਆਹ ਦਿਖਾਵਾ ਕਰਨਾ ਵੀ ਆਹ ਖਾਣਾ।
ਹੂੰ ਹਾਂ
ਇੱਕ ਵਾਰੀ ਪ੍ਰਧਾਨ ਮੰਤਰੀ ਵੀ ਗਏ ਸੀ ਕਿਸੇ ਦੇ ਘਰੇ, ਪਿਛਲੀ ਇਲੈਕਸ਼ਨ ਸੀ, ਤੇ ਉਹ ਚੁੱਲ੍ਹੇ 'ਤੇ ਜਨਾਨੀ ਰੋਟੀਆਂ ਬਣਾ ਰਹੀ ਹੈ ਤੇ ਇਸ਼ਤਿਹਾਰ ਵੀ ਵਾਹਵਾ ਲੱਗੇ ਵੀ ਆਹ ਦੇਖੋ ਖਾਣਾ ਖਾਧਾ।
ਹੂੰ ਅੱਛਾ।
ਕਹਿੰਦੇ ਵੀ ਇੱਕ ਪਾਸੇ ਤੁਸੀਂ ਕਹਿੰਦੇ ਗਰੀਬਾਂ ਨੂੰ ਸਿਲੰਡਰ ਫ੍ਰੀ ਦਿੱਤੇ ਆ, ਵੀ ਜਿਹਦੇ ਘਰੇ ਗਏ ਉਹਨਾਂ ਦਾ ਤਾਂ ਫਿਰ ਉਹ ਵੀ ਨਹੀਂ, ਹਾਲਾਂਕਿ ਖਾਣਾ ਵੀ ਬਾਹਰੋਂ ਆਇਆ ਸੀ, ਉਹ ਵੀ ਸਾਰੀਆਂ ਗੱਲਾਂ ਸੀ, ਸਾਰੇ ਲੀਡਰ ਕਰਦੇ, ਆਪਾਂ ਇੱਕ ਦੀ ਨਹੀਂ ਗੱਲ ਕਰਦੇ।
ਹੂੰ ਜੀ ਜੀ।
ਡਾਕਟਰ ਗਾਂਧੀ ਦਾ ਪਲੱਸ ਪੁਆਇੰਟ ਇਹ ਹੈ। ਦੂਜਾ ਇਹ ਹੈ ਕਿ ਉਹ ਪਰਸਨਲ ਅਟੈਕ ਨਹੀਂ ਕਰਦੇ, ਉਹ ਪੋਲੀਟੀਕਲ ਅਟੈਕ ਕਰਦੇ ਆ, ਕਿ ਉਹ ਮੁੱਦਿਆਂ 'ਤੇ ਗੱਲ ਘੇਰਦੇ ਆ।
ਹੂੰ
ਆਨੰਦ ਮੈਰਿਜ ਐਕਟ ਹੈ, ਕਿਹੜੇ ਲੀਡਰ ਨੇ ਲਿਆਂਦਾ ਸੀ? ਡਾਕਟਰ ਗਾਂਧੀ ਬਿੱਲ ਲੈ ਕੇ ਗਏ ਸੀ।
ਹਾਂ।
ਪਟਿਆਲਾ ਤੋਂ ਰਾਜਪੁਰਾ ਲਿੰਕ ਹੈ ਜਿਹੜਾ ਅੱਗੇ ਚੰਡੀਗੜ੍ਹ ਨਾਲ ਜੋੜਨ ਵਾਸਤੇ ਰੇਲ ਲਾਈਨ ਦਾ, ਉਹ ਕਹਿੰਦੇ ਵੀ ਟ੍ਰੈਫਿਕ ਘਟੂਗੀ, ਲੋਕਾਂ ਦੇ ਖਰਚੇ ਵਧਣਗੇ, ਉਹ ਗੱਲ ਉਹਨਾਂ ਨੇ ਕੀਤੀ ਸੀ।
ਹੂੰ
ਪਰ ਦੂਜੀਆਂ ਸਰਕਾਰਾਂ ਨੇ ਬੂਰੀ ਨਹੀਂ ਪੈਣ ਦਿੱਤਾ। ਟੱਕਰ ਉਹਨਾਂ ਦੀ ਮਹਿਲਾ ਦੇ ਨਾਲ ਸੀ, parneet kaur ਸੀਗੀ ਉਦੋਂ, ਤੀਜੀ ਵਾਰ ਜਿੱਤ ਰਹੇ ਸੀ, ਡਾਕਟਰ ਗਾਂਧੀ ਨੇ ਹਰਾਇਆ ਦੋ ਹਜ਼ਾਰ ਚੌਦਾਂ 'ਚ।
ਹੂੰ
ਉਹ ਇਹ ਵੀ ਕਹਿੰਦੇ ਆ ਕਿ ਉਦੋਂ ਨਾ ਤਾਂ ਡਾਕਟਰ ਗਾਂਧੀ ਐਡਾ ਸਮਰੱਥ ਸੀ, ਨਾ ਇਕੱਲੀ ਆਮ ਆਦਮੀ ਪਾਰਟੀ ਸਮਰੱਥ ਸੀ, ਦੋਵਾਂ ਨੇ ਮਿਲ ਕੇ ਹਰਾਇਆ।
ਹੂੰ
ਹੁਣ ਕੰਮ ਉਲਟ ਹੋਇਆ ਵਾ, parneet kaur ਕਾਂਗਰਸ ਛੱਡ ਕੇ ਬੀਜੇਪੀ 'ਚ ਹੈ, ਡਾਕਟਰ ਗਾਂਧੀ ਆਮ ਆਦਮੀ ਪਾਰਟੀ ਤਾਂ ਪਹਿਲਾਂ ਹੀ ਛੱਡ ਗਏ ਸੀ, ਇੱਕ ਉਹਨਾਂ ਨੇ ਆਪਦੀ ਪੰਜਾਬ ਵਾਲੀ ਪਾਰਟੀ ਬਣਾਈ ਸੀ, ਉਹ ਸਾਰੀ ਦੀ ਸਾਰੀ ਨੂੰ ਲੈ ਕੇ, ਬੰਦੇ ਤਾਂ ਬੇਸ਼ੱਕ ਪੰਜ ਸੱਤ ਸੀ ਉਹਨਾਂ ਦੇ ਨਾਲ, ਉਹ ਕਹਿੰਦੇ ਆ ਜਾਓ ਭਾਈ ਅਸੀਂ ਆ ਗਏ ਹਾਂ ਕਾਂਗਰਸ ਦੀ ਹਮਾਇਤ ਤੇ।
ਬੀਜੇਪੀ। ਹੂੰ ਆਮ ਸਰ, ਹਾਂ ਉਹ ਹਾਂ ਸ਼ਾਮ ਨੂੰ। ਹੂੰ
ਹੁਣ ਉਹ ਕਾਂਗਰਸ ਦੇ ਵਿੱਚ ਬਹੁਤ ਮਜ਼ਬੂਤ ਉਮੀਦਵਾਰ, ਉਹਨਾਂ ਦੇ ਵਿਰੁੱਧ ਕਹਿਣ ਨੂੰ ਕੁਛ ਨਹੀਂ, ਕਿਉਂਕਿ ਕਰਪਸ਼ਨ ਉਹਨਾਂ ਨੇ ਕਦੇ ਕੀਤੀ ਨਹੀਂ। ਲੋਕਾਂ 'ਚ ਐਂ ਮਿਲਦੇ ਆ, ਹਾਂ ਮਿਲਦੇ ਉਹ ਘੱਟ ਹੈ, ਐਂ ਨਹੀਂ ਵੀ ਤੁਹਾਡੇ ਭੋਗ ਹੈ ਤੇ ਤੁਸੀਂ ਕਾਲ ਕਰਦੇ ਵੀ ਡਾਕਟਰ ਸਾਹਿਬ ਆ ਜਾਓ, ਭੋਗ ਤੇ ਨਹੀਂ ਜਾਣਗੇ।
ਹੂੰ
ਉਹਨਾਂ ਦੇ ਜਿਹੜੇ ਪਲੱਸ ਪੁਆਇੰਟ ਆ ਵੀ ਸ਼ਮਸ਼ਾਨ ਘਾਟ ਆ ਪਿੰਡ 'ਚ ਇੱਕ ਬਣਾ ਲਓ, ਤੁਹਾਨੂੰ ਗ੍ਰਾਂਟ ਦੇਵਾਂਗੇ, ਦਿੱਤੇ।
ਇਹ ਸਹੀ ਹੈ,
ਮੁਰਦੇ ਕਹਿੰਦੇ ਜਿਉਂਦੇ ਤੁਸੀਂ ਆਰਡਰ ਰਹੇ ਹੋ, ਮਰਨ ਵੇਲੇ ਤਾਂ ਇਕੱਠੇ ਕਰ ਦਿਓ ਵੀ ਉੱਥੇ ਕਿਉਂਕਿ ਮਿੱਟੀ ਸੰਸਕਾਰ ਨਹੀਂ, ਉਹ ਉਹ ਚੀਜ਼ਾਂ ਉਹਨਾਂ ਦੇ ਹੱਕ 'ਚ ਜਾਂਦੀਆਂ।
ਸਹੀ ਗੱਲ,
ਦੂਜੀ ਜਿਹੜੀ ਵੱਡੀ ਗੱਲ ਡਾਕਟਰ ਗਾਂਧੀ ਦੇ ਹੱਕ 'ਚ ਜਾਂਦੀ ਹੈ, ਅਮੇਠੀ ਤੇ ਰਾਏਬਰੇਲੀ ਦੋ ਸੀਟਾਂ ਗਾਂਧੀ ਪਰਿਵਾਰ ਦੀਆਂ ਹੈ, ਜਿਹੜਾ ਦਿੱਲੀ ਵਾਲਾ ਗਾਂਧੀ ਪਰਿਵਾਰ ਹੈ ਰਾਹੁਲ ਗਾਂਧੀ ਕਾ, ਉਹਨਾਂ ਨੇ ਉੱਥੇ ਜ਼ੋਰ ਲਾਇਆ ਤੇ ਉਸ ਤੋਂ ਬਾਅਦ ਇੱਥੇ ਆਏ।
ਠੀਕ ਹੈ, ਓਕੇ। ਹੂੰ
ਪਹਿਲਾਂ ਪ੍ਰਿਅੰਕਾ ਗਾਂਧੀ ਆਈ, ਹਾਲਾਂਕਿ ਮੈਂ ਦੱਸਦਾ ਕਿ ਇਹ ਗਾਂਧੀ ਬਾਈਕਾਸਟ ਹੈਗੇ ਆ, ਇਹਨਾਂ ਦਾ ਨਾਂ ਧਰਮਵੀਰ ਬੁੱਲਾ ਹੈਗਾ ਕਾਗਜ਼ਾਂ 'ਚ, ਤੇ ਉਹ ਉੱਥੇ ਗਾਂਧੀ ਤਾਂ ਉਹਨਾਂ ਦਾ ਗੋਤ ਹੈ ਨਾ, ਕਿਉਂਕਿ ਕਾਗਜ਼ਾਂ 'ਚ ਕਈ ਥਾਵਾਂ ਗੋਤ ਚੱਲਦਾ ਕਿਤੇ।
ਹੂੰ ਹੂੰ ਅੱਛਾ ਅੱਛਾ, ਫਿਰ ਗਾਂਧੀ ਕੋ ਜੁੜਦਾ। ਅੱਛਾ ਠੀਕ ਹੈ, ਠੀਕ ਹੈ,
ਉਹ ਇਹਨਾਂ ਦੇ ਤਿੰਨ ਭਰਾ ਨੇ, ਤਿੰਨਾਂ ਦੇ ਨਾਂ ਇਸੇ ਤਰੀਕੇ ਨਾਲ ਇਹ ਆ, ਸੂਫੀ ਫਕੀਰਾਂ ਵਾਲੇ ਨਾਮ ਹੈ, ਔਰ ਤਬੀਅਤ ਵੀ ਉਹੇ ਜਿਹੀ ਹੈ।
ਅੱਛਾ ਸੁਣ।
ਤੇ ਡਾਕਟਰ ਸਾਹਿਬ ਦੇ ਵਾਸਤੇ ਪ੍ਰਿਅੰਕਾ ਗਾਂਧੀ ਆਈ ਹੈ ਚੋਣ ਪ੍ਰਚਾਰ ਵਾਸਤੇ, ਰਾਹੁਲ ਗਾਂਧੀ ਆਏ ਆ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਇਹੋ ਜਿਹੇ ਬੰਦੇ ਨੂੰ ਅੱਗੇ ਲਿਆਉਣਾ ਚਾਹੀਦਾ।
ਹੂੰ ਹੂੰ ਹੂੰ
ਹੁਣ ਪਟਿਆਲੇ ਵਾਲਿਆਂ ਨੇ ਦੇਖਣਾ ਕਿ ਅੱਗੇ ਆਉਂਦੇ ਨੇ ਕਿ ਨਹੀਂ।
ਹੂੰ
parneet kaur ਹੋ ਰਿਹਾ ਜਿਹੜਾ ਉਹਨਾਂ ਦਾ ਨੈਗੇਟਿਵ ਪੁਆਇੰਟ ਜਿਹੜਾ ਇਸ ਵਕਤ ਗਿਆ ਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਕੋਈ ਵੀ ਮੈਂਬਰ, ਜਿਹੜਾ ਮੇਲ ਮੈਂਬਰ ਕਹਿ ਲਓ, ਕਿ ਨਾ ਤਾਂ ਕੈਪਟਨ ਅਮਰਿੰਦਰ ਸਿੰਘ ਬਾਹਰ ਨਿਕਲੇ, ਉਹ ਬਿਮਾਰ ਨੇ, ਉਹ ਤਾਂ ਪੰਜ ਸਾਲ ਪਿਛਲੇ ਵੀ ਨਹੀਂ ਨਿਕਲੇ ਸੀ, ਉਹ ਉਹ ਤਾਂ ਸੀਐਮ ਸੀਗੇ।
ਹੂੰ ਹੂੰ ਹਾਂ ਬਿਲਕੁਲ।
ਤੇ ਮੋਦੀ ਸਾਹਿਬ ਆ ਗਏ ਇੱਥੇ ਆ ਕੇ, ਉਹ ਕੋਈ ਬਹੁਤਾ ਪ੍ਰਭਾਵ ਛੱਡਿਆ ਨਹੀਂ ਉਹਨਾਂ ਨੇ। ਰਣਿੰਦਰ ਹੈ, ਉਹ ਵੀ ਸਰਗਰਮ ਨਹੀਂ ਹੈ, ਤਾਂ ਉੱਥੇ parneet kaur ਹੋਰ ਇਕੱਲੇ ਤੁਰੇ ਫਿਰਦੇ ਆ, ਜਾਂ ਉਹਨਾਂ ਦੀ ਬੇਟੀ ਹੈ, ਜਾਂ ਪਰਿਵਾਰ ਦੇ ਹੋਰ ਮੈਂਬਰ ਹੋਣਗੇ, ਪਰ ਜਿਹੜੇ ਚਿਹਰੇ ਸੀ ਉਹ ਉਹਦੇ ਚੋਂ ਗਾਇਬ ਆ।
ਹੂੰ
ਇਸ ਕਰਕੇ ਉਹਨਾਂ ਦੀ ਜਿੱਤ ਏਡੀ ਯਕੀਨੀ ਨਹੀਂ ਲੱਗਦੀ। ਟੱਕਰ ਹੋ ਗਈ ਉੱਥੇ ਆਮ ਆਦਮੀ ਪਾਰਟੀ ਡਾਕਟਰ ਬਲਬੀਰ ਹੋਰਾਂ ਨਾਲ, ਉਹਨਾਂ ਦਾ ਦੋਵਾਂ ਦਾ ਮੁਕਾਬਲਾ ਹੈ। ਤੇ ਆਮ ਆਦਮੀ ਪਾਰਟੀ ਦੇ ਵਿਰੁੱਧ ਗੱਲਾਂ ਬਹੁਤ ਸਾਰੀਆਂ ਜਾ ਸਕਦੀਆਂ, ਪਲੱਸ 'ਚ ਵੀ ਹੈ ਉਹਨਾਂ ਦੇ, ਬਿਜਲੀ ਫ੍ਰੀ ਦਿੱਤੀ ਹੈ, ਮੋਟਰਾਂ ਦੀ ਗੱਲ ਹੈ, ਪਰ ਉੱਥੇ ਕਈ ਤਰ੍ਹਾਂ ਦੇ ਸ਼ਹਿਰ ਹੈ, ਨਾਲ ਪਟਿਆਲਾ ਵੀ ਸ਼ਹਿਰ ਹੈ, ਸ਼ਹਿਰ ਵਾਲਿਆਂ ਨੂੰ ਬਿਜਲੀ ਦੇ ਨਾਲ ਹੋਰ ਮੁੱਦੇ ਵੀ ਹੁੰਦੇ ਆ।
ਹੂੰ ਹਾਂ ਹੂੰ
ਡਾਕਟਰ ਬਲਬੀਰ ਹੋਰਾਂ ਦਾ ਅਸਰ, ਭਗਵੰਤ ਮਾਨ ਦੇ ਰੋਡ ਸ਼ੋਅ, ਕੇਜਰੀਵਾਲ ਦੀ ਸਰਗਰਮੀ ਜਾਂ ਹੋਰ ਆ, ਉਹ ਕਿੰਨਾ ਰੰਗ ਲਿਆਊਗੀ, ਤੇ ਡਾਕਟਰ ਗਾਂਧੀ ਹੋਰਾਂ ਦਾ ਜਿਹੜਾ ਸਾਧ ਮੁਰਾਦਾ ਪਾਣਾ ਇਹ ਕਿੱਡਾ ਰੰਗ ਲਿਆਊਗਾ, ਇਹ ਦੇਖਣ ਵਾਲੀ ਗੱਲ ਆ। ਮੈਨੂੰ ਅੱਜ ਵੀ ਲੱਗਦਾ ਕਿ ਡਾਕਟਰ ਗਾਂਧੀ ਮਜ਼ਬੂਤ ਹੈ, ਕੱਲ੍ਹ ਦਾ ਪਤਾ ਨਹੀਂ।
ਹੂੰ ਹੂੰ
ਸੋ ਸਥਿਤੀ ਐਤਕੀ ਸੱਚੀ ਬੜੀ ਰੌਚਕ ਰਹੂ। ਉੱਥੇ ਅਕਾਲੀ ਦਲ ਹੈ ਜਿਹੜਾ, ਅਕਾਲੀ ਦਲ ਦੇ ਜਿਹੜੇ ਉੱਥੇ ਖਜ਼ਾਨਾ ਮੰਤਰੀ ਆ, ਵਾ ਕੈਸ਼ੀਅਰ ਆ ਪਾਰਟੀ ਦੇ ਵਿੱਚੋਂ ਮਿਸਟਰ ਸ਼ਰਮਾ, ਉਹ ਉਮੀਦਵਾਰ ਹੈ, ਪਰ ਮੈਨੂੰ ਲੱਗਦਾ ਉਹ ਉਮੀਦ ਜੀ ਛੱਡੀ ਬੈਠਿਆ, ਕਿਉਂਕਿ ਗਰਮੀ ਬਹੁਤ ਹੈ।
ਹਾਂ ਕਿਉਂਕਿ ਉਹਨਾਂ ਦਾ ਨਾਮ ਵੀ ਵੈਸੇ ਇੰਨਾ ਕੋਈ ਆ ਨਹੀਂ ਰਿਹਾ, ਕੋਈ ਬੋਲਬਾਲਾ ਹੋ ਨਹੀਂ।
ਇੱਕ ਉਹੀ ਗੱਲ ਹੈ ਨਾ, ਨਾਮ ਤਾਂ ਫੇਰ ਹੀ ਆਊਗਾ, ਇਹ ਸਰਗਰਮੀ ਹੋਊਗੀ। ਅਕਾਲੀ ਦਲ ਦੇ ਵਾਸਤੇ ਬਹੁਤ ਵੱਡੀਆਂ ਚੁਣੌਤੀਆਂ ਨੇ। ਇੱਕ ਦੂਜੀ ਗੱਲ ਵੀ ਹੈ ਕਿ ਅਕਾਲੀ ਦਲ ਉੱਥੇ ਮਜ਼ਬੂਤ ਉਮੀਦਵਾਰ ਦੇ ਹੀ ਨਹੀਂ ਸਕਦਾ ਸੀ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨਾਲ ਇਹਨਾਂ ਦੀਆਂ ਪਹਿਲਾਂ ਵੀ ਤਾਰਾਂ ਆਈਆਂ ਜੁੜਦੀਆਂ ਹੁੰਦੀਆਂ ਕਿ ਮਿਲ ਕੇ ਖੇਡਦੇ ਖੇਡਦੇ ਨਹੀਂ ਖੇਡਦੇ ਸਾਨੂੰ ਨਹੀਂ ਪਤਾ, ਪਰ ਜਿਹੜੀ ਹੁਣ ਚਰਚਾ ਚੱਲ ਪਈ, ਜਿਹੜੇ ਸਿਚੁਏਸ਼ਨ ਸਾਹਮਣੇ ਆ ਗਏ, ਸਰਕਮਸਟੈਂਸ ਸਾਹਮਣੇ ਆਉਂਦੇ ਨੇ,
ਹਾਂ
ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਹਮਾਇਤ ਕੀਤੀ ਸੀ ਕਿ ਬੀਜੇਪੀ ਦਾ ਅਲਾਈਅੰਸ ਬਾਦਲ ਪਰਿਵਾਰ ਨਾਲ ਹੋ ਜਾਣਾ ਚਾਹੀਦਾ, ਤੇ ਜੇ ਉਹ ਇੱਕ ਦੂਜੇ ਦੀ ਉਦੋਂ ਹਮਾਇਤ ਕਰਦੇ ਆ ਤਾਂ ਵੋਟਾਂ ਵੇਲੇ ਨਹੀਂ ਕਰ ਸਕਦੇ ਫਿਰ ਵੀ ਭਾਈ ਚਲੋ ਖਾਨਾ ਪੂਰਤੀ ਵਾਸਤੇ ਤੁਸੀਂ ਆ ਛੱਡ ਦਿਓ, ਅਸੀਂ ਜਿੱਤ ਜਾਂਗੇ।
ਵੀ ਜੀ ਠੀਕ ਹੈ। ਹੂੰ ਹੂੰ
ਤੇ ਜਿੱਤਣ ਦੇ ਅਸਾਰ ਨਾ ਤਾਂ ਬੀਜੇਪੀ ਦੇ ਉੱਥੇ ਲੱਗਦੇ ਨਾ ਅਕਾਲੀ ਦਲ ਦੇ ਲੱਗਦੇ, ਮੁਕਾਬਲਾ ਉੱਥੇ ਦੋ ਧਿਰੀ ਰਹਿ ਗਿਆ ਫਿਰ।
ਅੰਦਰ ਖਾਤੇ ਤੁਹਾਨੂੰ ਲੱਗਦਾ ਬੀਜੇਪੀ ਵਾਲੇ ਜਿਹੜੇ ਆ ਸਪੋਰਟ ਕਰਾਉਣਗੇ ਅਕਾਲੀ ਦਲ ਦੀ ਜਾਂ?
ਅੰਦਰਲੀਆਂ ਗੱਲਾਂ ਬਹੁਤ ਵਾਰੀ ਸਮਝ ਨਹੀਂ ਆਉਂਦੀਆਂ ਹੁੰਦੀਆਂ, ਪਰ ਉਹ ਦੋਵੇਂ ਰਲ ਕੇ ਵੀ ਉੱਥੇ ਜਿੱਤ ਨਹੀਂ ਸਕਦੇ।
ਠੀਕ ਹੈ।
ਤੇ ਬਾਕੀ ਇਹ ਕਿ ਸ਼ਰਮਾ ਹੋ ਰਿਹਾ ਆਪਦਾ ਵੋਟ ਬੈਂਕ ਕਿਉਂ ਖਰਾਬ ਕਰਨਗੇ, ਇਹ ਵੀ ਗੱਲ ਆ।
ਹੂੰ
ਸੋ ਬਾਕੀ ਤਾਂ ਨਤੀਜੇ ਹੈ ਜੀ, ਉਦੋਂ ਜਦੋਂ ਆਉਣਗੇ ਉਦੋਂ ਪਤਾ ਲੱਗੂ, ਪਰ ਅੱਜ ਦੀ ਜੇ ਗੱਲ ਕਰਨੀ ਹੋਵੇ ਤਾਂ ਇਹੋ ਜਿਹੇ ਹਾਲਾਤ ਬਣੇ ਹੋਏ ਆ।
ਚਾਰ ਤਰੀਕ ਨੂੰ। ਠੀਕ ਹੈ, ਬਹੁਤ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਤੁਹਾਡੇ ਨਾਲ ਚਰਚਾ ਕਰਕੇ ਵਧੀਆ ਲੱਗਿਆ,
ਬਹੁਤ ਮਿਹਰਬਾਨੀ ਜੀ। ਹੁਣ ਇਲੈਕਸ਼ਨ ਦੇ ਦਿਨ ਅਸੀਂ ਫਿਰ ਜੁੜੇ ਰਹਾਂਗੇ ਤੇ ਇਲੈਕਸ਼ਨ ਤੋਂ ਬਾਅਦ ਦੇ ਵਿੱਚ ਜਦੋਂ ਨਤੀਜੇ ਆਉਣਗੇ ਉਦੋਂ ਵੀ ਅਪਡੇਟ ਦੇਣ ਵਾਸਤੇ ਇੱਥੇ ਹੀ ਹਾਜ਼ਰ ਰਹਾਂਗੇ।
ਧੰਨਵਾਦ।